ਗੁਰਜੀਤ ਤੂਫਾਨ ਦੀ ਆਹ ਟੀਮ ਸਪਾਂਸਰ ਕੀਤੀ ਗਈ ਆ ਅਮਰੀਕਾ ਵਾਲੇ ਦੀ। ਲਓ ਖੇਡ ਮੈਦਾਨ ਦੇ ਵਿੱਚ ਹਰਪਾਲ ਆਹ ਲੁਬਾਣੇ ਲਈ ਚੋਟੀ ਦਾ ਨੰਬਰ ਕਹਿੰਦੇ ਜੋੜ ਗਿਆ ਏ। ਆਹ ਨੂਰਪੁਰ ਲੁਬਾਣੇ, ਆਹ ਕਹਿੰਦੇ ਚੋਟੀ ਦਾ ਨੰਬਰ ਜੁੜ ਗਿਆ ਏ। ਖੇਡ ਮੈਦਾਨ 'ਚ ਕਬੱਡੀ ਪਾਉਣ ਲਈ ਆਹ ਕਹਿੰਦੇ ਧਾਲੀਵਾਲ ਬੇਟ ਵਾਲਾ ਕਰਨ ਕਬੱਡੀ ਪਾਉਣ ਲਈ ਵਧਿਆ ਹੋਇਆ ਏ।
ਸਾਹਮਣੇ ਕਹਿੰਦੇ ਕਰਨ ਆ ਗਿਆ, ਧਾਲੀਵਾਲ ਬੇਟ ਦੀ ਧਰਤੀ ਦਾ ਕਹਿੰਦੇ ਮੁੰਡਾ ਵਧਿਆ ਹੋਇਆ ਏ। ਪਰ ਨੂਰਪੁਰ ਲੁਬਾਣੇ ਦੀ ਧਰਤੀ ਵਾਲਾ ਆ ਪ੍ਰੀਤ ਮੈਨੂੰ ਲੱਗਦਾ। ਆਓ ਸਾਹਮਣੇ, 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 ਆਓ ਚੱਕੇ ਜਾਲ, ਆਓ ਸਾਹਮਣੇ ਮੁੰਡਾ ਟੱਕਰ, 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 ਟੱਕਰ। ਆਹ ਮੁੰਡੇ ਦਾ ਨਾਂ ਚੱਲਦਾ, ਆਹ ਮੁੰਡੇ ਦਾ ਕਹਿੰਦੇ ਸਿੱਕਾ ਚੱਲਦਾ ਅਮਰੀਕ ਆ। ਆਹ ਮੁੰਡੇ ਦਾ ਹੇਅਰ ਸਟਾਈਲ ਖਤਰਨਾਕ ਆ, ਰਾਮਪੁਰੇ ਦੀ ਧਰਤੀ ਵਾਲਾ ਅਮਰੀਕ ਕਹਿੰਦੇ। ਆਹ ਮੁੰਡੇ ਦਾ ਦੁਆਬੇ ਦੇ ਵਿੱਚ ਨਾਂ ਚੱਲਦਾ, ਗੱਲਾਂ ਟਿਕਾਣੇ ਲਾਤੀ ਆ। ਆਹ ਤਾੜੀ ਮਾਰੋ ਇੱਕ ਵਾਰੀ ਮੁੰਡੇ ਦੇ ਨਾਂ ਤੇ। ਹੈ ਨਾ ਕਹਿੰਦੇ ਅਮਰੀਕ ਬੱਲੇ ਬੱਲੇ ਕਰਾ ਗਿਆ ਏ, ਟੌਪ ਦਾ ਜੱਫਾ ਲਾ ਕੇ। ਪ੍ਰੀਤ ਵਰਗੇ, ਅਮਰੀਕ ਵਰਗੇ ਮੁੰਡੇ ਗੱਲਾਂ ਬਾਤਾਂ ਟਿਕਾਣੇ ਲਾਉਂਦੇ ਆ। ਆਹ ਮੁੰਡਾ ਕਹਿੰਦੇ ਅੰਗਰੇਜ਼ ਆ, ਚੱਕ ਮਾਰ ਤੇ ਕਰਦੇ ਗੱਲ ਮੁੰਡੇ ਦੀ।
ਆ ਅੰਗਰੇਜ਼, ਆ ਕਹਿੰਦੇ ਮੇਰੇ ਵੀਰੋ, ਦੁਸ਼ਮਣ ਨਾਲ ਪੰਗਾ ਲਈਏ, ਮੁੜ ਕੇ ਨਾ ਢਿੱਲੇ ਪਏ ਵਿੱਚ ਦਮ ਕਰਕੇ ਰਹੀਏ, ਐਵੇਂ ਕੋਈ ਨਿਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ ਲੰਘਿਆ ਵੇਲਾ ਆਉਂਦਾ ਨਹੀਂ।
ਮੁੜ ਕੇ ਹੱਥ ਗੱਲ ਟਿਕਾਣੇ ਲਾਤੀ ਆ। ਹੈ ਨਾ ਕਹਿੰਦੇ ਆ ਮੁੰਡਾ ਨਾਗ ਹੈ, ਹੈ ਨਾ ਕਹਿੰਦੇ ਪਾਕਿਸਤਾਨੀ ਫੀਮ ਵਰਗਾ ਰੰਗ ਆ, ਪਰ ਸਾਹਮਣੇ ਮੈਨੂੰ ਲੱਗਦਾ ਆ ਮੁੰਡਾ ਹੈ ਨਾ ਕਹਿੰਦੇ ਆਹ ਟੋਬਰ ਆ ਮੈਨੂੰ।
ਇਹ ਜਸ਼ਨ ਦੋਦੜੇ ਪਿੰਡ ਵਾਲਾ, ਇਹ ਆ ਜਸ਼ਨ ਦੋਦੜੇ ਵਾਲਾ। ਆਹ ਕਹਿੰਦੇ ਗੁਰਜੀਤ ਤੂਫਾਨ ਦੀ ਸਪਾਂਸਰ ਕਰੀ ਹੋਈ ਟੀਮ ਆ ਅਮਰੀਕਾ ਵਾਲਾ ਕਹਿੰਦੇ, ਆਹ ਕਹਿੰਦਾ ਪਿੰਡ ਸਰਦਾਰ ਸੰਤੋਖ ਸਿੰਘ ਲਾਡੀ ਕੋਚ ਜੀ ਦਾ ਪੁੱਤਰ ਆ, ਆਹ ਜਿਹਨੇ ਆਹ ਟੀਮ ਸਪਾਂਸਰ ਕੀਤੀ ਆ। ਆਹ ਕਹਿੰਦਾ ਪਿੰਡ ਵਿੱਚ ਵੱਜੀ ਅਮਰੀਕਾ, ਕਹਿੰਦੇ ਜ਼ਿੰਮੇਵਾਰੀਆਂ ਨਿਭਾਉਂਦੇ ਨੇ, ਵੱਡੇ ਪਿਆਰ ਬਖਸ਼ਦੇ ਆ ਇਹ ਉਹਨਾਂ ਭਰਾਵਾਂ ਦਾ।